ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕਿ ਬੇਨਤੀ ਆ ਕਿ ਵੀਰਿਓ, ਧਿਆਨ ਰੱਖਿਆ ਕਰੋ, ਮੇਰੀਆਂ ਨਕਲ ਮਾਰ ਕੇ ਮੇਰੀ ਵੀਡੀਓ ਦੇ ਉੱਤੇ ਬਹੁਤ ਸਾਰੇ ਠੱਗ ਵੈਦ ਜਿਹੜੇ ਆ, ਉਹ ਮੇਰੀਆਂ ਵੀਡੀਓ ਦੇ ਉੱਤੇ ਆਪਣੇ ਨੰਬਰ ਲਿਖ ਕੇ ਤੇ ਤੁਹਾਡੇ ਕੋਲੋਂ ਠੱਗੀਆਂ ਮਾਰਦੇ ਆ। ਜਦੋਂ ਤੁਸੀਂ ਦਵਾਈ ਲੈਣ ਆਉਂਦੇ ਜੋ ਜਾਂ ਮੰਗਾਉਂਦੇ ਜੋ, ਤੇ ਤੁਹਾਨੂੰ ਉਹ ਕਹਿ ਦਿੰਦੇ ਆ ਵੈਦ ਜੀ ਬਾਹਰ ਨੇ ਜਾਂ ਬਿਜੀ ਆ, ਤੁਹਾਡੇ ਨਾਲ ਗੱਲ ਨਹੀਂ ਹੁੰਦੀ। ਵੀਰਿਓ, ਮੈਂ ਹਰੇਕ ਦੇ ਨਾਲ ਖੁਦ ਗੱਲ ਕਰਦਾ ਵਾਂ ਤੇ ਆਪ ਸਾਹਮਣੇ ਬੈਠ ਕੇ ਦਵਾਈ ਦਿੰਦਾ ਵਾਂ। ਕੋਈ ਮੇਰਾ ਕੋਈ ਸ਼ਾਗਿਰਦ ਨਹੀਂ ਆ ਜਿਹਨੂੰ ਜਿਹੜਾ ਕੋਈ ਮੈਂ ਮੇਰੀ ਦਵਾਈ ਦਵੇ। ਤੁਸੀਂ ਮੈਨੂੰ ਵੀਡੀਓ ਕਾਲ ਵੀ ਕਰਕੇ ਫਿਰ ਦਵਾਈ ਮੰਗਾ ਸਕਦੇ ਹੋ, ਜਾਂ ਤੁਸੀਂ ਆਪ ਕੋਲ ਬੈਠ ਕੇ ਮੇਰੇ ਸਾਹਮਣੇ ਦਵਾਈ ਲੈਣੀ ਆ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਧਿਆਨ ਰੱਖਿਆ ਕਰੋ ਤੇ ਠੱਗ ਵੈਦਾਂ ਤੋਂ ਬਚੋ, ਕਿਉਂਕਿ ਤੁਹਾਡਾ ਨੁਕਸਾਨ ਕਰ ਸਕਦੇ ਆ। ਮੇਰੇ ਨਾਂ ਤੇ ਠੱਗੀਆਂ ਮਾਰਦੇ ਆ, ਦਵਾਈਆਂ ਆਪ ਭੇਜ ਦਿੰਦੇ ਆ, ਦਾਰੂ ਆਪ ਭੇਜ ਦਿੰਦੇ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਖੁਦ ਭੇਜ ਦਿੰਦੇ ਆ। ਸੋ ਅੱਜ ਦੀ ਜਿਹੜੀ ਵੀਡੀਓ ਆ, ਇਹ ਵੀਡੀਓ ਆ ਜਿਨ੍ਹਾਂ ਭੈਣਾਂ ਦੇ, ਬੀਬੀਆਂ ਦੇ ਬੱਚਾ ਨਹੀਂ ਹੁੰਦਾ, ਟਿਊਬਾਂ ਬੰਦ ਆ ਜਾਂ ਬੱਚਾ ਦੇ ਗਰੋਥ ਨਹੀਂ ਹੁੰਦੀ, ਬੱਚਾ ਮਹੀਨਾ ਦੋ ਮਹੀਨੇ ਬਾਅਦ ਜਾਂ ਚਾਰ ਮਹੀਨੇ ਪੰਜ ਮਹੀਨੇ ਬਾਅਦ ਜਿਹੜਾ ਉਹ ਗਿਰ ਜਾਂਦਾ ਵਾ, ਉਹਨਾਂ ਵਾਸਤੇ ਆ, ਜਾਂ ਬੱਚਾ ਕਨਸੀਵ ਨਹੀਂ ਹੁੰਦਾ ਉਹਨਾਂ ਵਾਸਤੇ ਆ। ਬਹੁਤ ਸਾਰੇ ਥਾਵਾਂ ਤੋਂ ਥੱਕ ਹਾਰ ਚੁੱਕੇ ਆ, ਉਹਨਾਂ ਬੀਬੀਆਂ ਭੈਣਾਂ ਵਾਸਤੇ ਇਹ ਵੀਡੀਓ ਆ ਕਿ ਅੱਜ ਤੱਕ ਵਾਹਿਗੁਰੂ ਦੀ ਕਿਰਪਾ ਦੇ ਨਾਲ, ਕਿਉਂਕਿ ਜੋ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ ਦੇ ਮਹਾਂਵਾਕ ਅਨੁਸਾਰ ਪਰਮਾਤਮਾ ਸਾਡੇ ਕੋਲੋਂ ਜਿਹੜੀ ਆ ਵਡਿਆਈਆਂ ਬਖਸ਼ਦਾ ਵਾ, ਕਰਦਾ ਸਾਰਾ ਕੁਝ ਆਪ ਆ। ਸੋ ਹਜ਼ਾਰਾਂ ਹੀ ਇਸ ਤਰ੍ਹਾਂ ਦੇ ਬੇਔਲਾਦ ਜੋੜਿਆਂ ਦੇ ਘਰ ਔਲਾਦ ਪੈਦਾ ਹੋ ਚੁੱਕੀ ਆ, ਜਿਨ੍ਹਾਂ ਦੇ ਬੱਚਾ ਬਿਲਕੁਲ ਨਹੀਂ ਹੁੰਦਾ। ਕਿਸੇ ਵੀ ਤਰ੍ਹਾਂ ਦੀ ਬੱਚਾ ਹੋਣ ਤੇ ਪ੍ਰੋਬਲਮ ਹੋਵੇ ਤੇ ਤੁਸੀਂ ਸਾਡੇ ਕੋਲ ਆਣ ਕੇ ਸੰਪਰਕ ਕਰਕੇ ਸਾਡੇ ਨਾਲ ਤੇ ਆਣ ਕੇ ਦਵਾਈ ਲੈ ਸਕਦੇ ਜੋ। ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਹੰਡਰਡ ਪਰਸੈਂਟ ਸਾਨੂੰ ਜਿਹੜਾ ਵਾ ਜ਼ਰੂਰ ਬਰਫੀ ਦਾ ਡੱਬਾ ਵੀ ਖਵਾ ਕੇ ਜਾਓਗੇ ਤੇ ਵਧਾਈ ਵੀ ਸਾਨੂੰ, ਕਿ ਕਿਉਂਕਿ ਵਧਾਈਆਂ ਤੁਹਾਨੂੰ ਤੇ ਲੋਕ ਦੇਣਗੇ, ਤੁਸੀਂ ਸਾਨੂੰ ਆਣ ਕੇ ਵਧਾਈ ਦਿਓਗੇ ਕਿ ਵੈਦ ਜੀ ਤੁਹਾਨੂੰ ਵਧਾਈ ਹੋਵੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੇ ਬੇਔਲਾਦ ਜੋੜੇ ਬੇਅੰਤ ਹੀ ਸਾਧਾਂ ਪਖੰਡੀਆਂ ਸਾਧਾਂ ਦੇ ਰੱਖਾਂ ਧਾਗੇ ਟੂਣੇ ਤਵੀਤਾਂ ਜਾਂ ਹੋਰ ਅਨੇਕਾਂ ਥਾਵਾਂ ਤੇ ਉੱਜੜ ਚੁੱਕੇ ਬੇਔਲਾਦ ਜੋੜਿਆਂ ਵਾਸਤੇ ਆ। ਸੋ ਜਰੂਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨੂੰ ਸੇਵਾ ਸਮਝ ਕੇ। ਸੋ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।